ਹਾਂਜੀ, ਆਪਣਾ ਨਾਮ ਦੱਸ ਕੇ ਤੇ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਅਮਰਿੰਦਰ ਕੌਰ ਹੈ, ਮੈਂ ਮੋਹਾਲੀ ਤੋਂ ਆਈ ਹਾਂ ਔਰ ਇਸ ਸਮੇਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਜੋ ਦੀਪਮਾਲਾ ਹੋ ਰਹੀ ਹੈ ਔਰ ਆਤਿਸ਼ਬਾਜ਼ੀ ਚੱਲ ਰਹੀ ਹੈ, ਕਿਉਂਕਿ ਅੱਜ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਔਰ ਬਹੁਤ ਹੀ ਉਤਸ਼ਾਹ ਭਰਿਆ ਔਰ ਆਨੰਦਮਈ ਇੱਥੇ ਨਜ਼ਾਰਾ ਹੈ, ਜਿਸ ਦਾ ਸਾਨੂੰ ਵੀ ਇੱਕ ਅਵਸਰ ਪ੍ਰਾਪਤ ਹੋਇਆ ਹੈ ਔਰ ਉਸ ਦਾ ਆਨੰਦ ਲੈ ਰਹੇ ਹਾਂ।
ਪਹਿਲਾਂ ਵੀ ਤੁਸੀਂ ਆਏ ਸੀ ਕਿ ਜਾਂ ਅੱਜ ਸਪੈਸ਼ਲੀ ਆਏ ਅੱਜ ਦਰਸ਼ਨ ਕਰਨ ਲਈ ਪ੍ਰਕਾਸ਼ ਪੁਰਬ?
ਹਾਂਜੀ, ਅਸੀਂ ਤਾਂ ਦੂਰੋਂ ਆਏ ਹਾਂ ਜੀ, ਸਪੈਸ਼ਲੀ ਆਏ ਹਾਂ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਦੇ ਗ੍ਰਹਿ ਵਿਖੇ ਖੜ੍ਹੇ ਹਾਂ। ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ, ਇਹ ਇਹੋ ਜਿਹਾ ਸਥਾਨ ਦੁਨੀਆ 'ਤੇ ਕਿਤੇ ਨਹੀਂ ਹੈ। ਉਸ ਸਥਾਨ 'ਤੇ ਖੜ੍ਹੇ ਹਾਂ। ਅੱਜ ਦੂਜੇ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੋ ਹੈ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜਾ ਗੁਰੂ ਰਾਮਦਾਸ ਜੀ ਦੇ ਇਸ ਸਥਾਨ 'ਤੇ ਮਨਾਇਆ ਜਾ ਰਿਹਾ ਹੈ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਜਿੰਨੀ ਭਾਵੇਂ ਮਰਜ਼ੀ ਗਰਮੀ ਹੈ, ਸੰਗਤਾਂ ਗਰਮੀ ਨੂੰ ਅੱਖੋਂ ਓਹਲੇ ਕਰਦੇ ਹੋਏ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਆਪਣੀਆਂ ਝੋਲੀਆਂ ਭਰਨ ਵਾਸਤੇ ਪੁੱਜ ਰਹੀਆਂ ਹਨ। ਗੁਰੂ ਅੰਗਦ ਦੇਵ ਮਹਾਰਾਜ ਨੇ ਅਵਤਾਰ ਧਾਰਿਆ ਪੰਦਰਾਂ ਸੌ ਚਾਰ ਈਸਵੀ ਨੂੰ ਬਾਬਾ ਫੇਰੂਮਲ ਦੇ ਗ੍ਰਹਿ ਵਿਖੇ ਅਤੇ ਮਾਤਾ ਦਇਆ ਗੁਰੂ ਦੇ ਕੁੱਖ ਤੋਂ ਅਵਤਾਰ ਧਾਰਿਆ। ਇਹਨਾਂ ਦਾ ਨਾਂ ਸੀ ਲਹਿਣਾ ਜੀ। ਲਹਿਣਾ ਜੀ ਤੋਂ ਹੈ ਗੁਰੂ ਨਾਨਕ ਸਾਹਿਬ ਸੇਵਾ ਕਰਦੇ ਕਰਦੇ ਇੱਕ ਦਿਨ ਇਹੋ ਜਿਹਾ ਆਇਆ ਕਿ ਇੰਨੀ ਸੇਵਾ ਮਹਾਨ ਕੀਤੀ ਕਿ ਗੁਰੂ ਨਾਨਕ ਸਾਹਿਬ ਨੇ ਸੇਵਾ ਤੋਂ ਖੁਸ਼ ਹੋ ਕੇ ਇਹਨਾਂ ਨੂੰ ਜੋ ਹੈ ਆਪਣੀ ਗੱਦੀ ਦੇਣ ਵਾਸਤੇ ਉਹਨਾਂ ਨੇ ਮਨ ਬਣਾ ਲਿਆ। ਤੋ ਬਾਬਾ ਜੀ ਨੇ ਬਾਬਾ ਜੀ ਨੂੰ ਗੱਦੀ ਦੇ ਕੇ ਇਹਦੇ ਆਪਣੇ ਅੰਗਾਂ ਨਾਲ ਲਾਇਆ ਅਤੇ ਮਹਾਰਾਜ ਨੇ ਆਪ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਦੇ ਚਰਨਾਂ 'ਤੇ ਮੱਥਾ ਟੇਕ ਕੇ ਜੋ ਹੈ ਇਹਨਾਂ ਨੂੰ ਜੋ ਹੈ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ, ਗੁਰੂ ਅੰਗਦ ਦਾ ਮਤਲਬ ਹੈ ਗੁਰੂ ਦੇ ਅੰਗਾਂ ਨਾਲ ਲੱਗਣ ਵਾਲਾ, ਤੋ ਇਹ ਗੁਰੂ ਬਣਾਇਆ। ਅਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਪਰਉਪਕਾਰ ਕਰਦੇ ਹੋਏ ਪੈਂਤੀ ਅੱਖਰੀ ਜੋ ਪੰਜਾਬੀ ਅਸੀਂ ਊੜਾ ਆੜਾ ਈੜੀ ਸੱਸਾ ਬੋਲਦੇ ਹਾਂ ਉਹ ਤਿਆਰ ਕੀਤੀਆਂ। ਅਤੇ ਨਾਲੇ ਮਹਾਰਾਜ ਜੀ ਨੇ ਜੋ ਹੈ ਬਾਹਠ ਸ਼ਬਦ ਜੋ ਇਹਨਾਂ ਨੇ ਆਪ ਉਚਾਰਨ ਕੀਤੇ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਮਹਾਰਾਜ ਜੀ ਦੇ ਬਾਹਠ ਸ਼ਬਦ ਅੰਕਿਤ ਹਨ। ਅਤੇ ਗੁਰੂ ਸਾਹਿਬ ਜੀ ਨੇ ਬੱਚਿਆਂ ਨੂੰ ਜੋ ਹੈ ਅਖਾੜੇ ਬਣਾਏ, ਉੱਥੇ ਜੋ ਹੈ ਜੋ ਕੁਸ਼ਤੀ ਦਾ ਆਰੰਭ ਹੋਇਆ ਵੀ ਇਹਨਾਂ ਨੇ ਕੀਤਾ ਤਾਂ ਜੋ ਬੱਚੇ ਰਿਸ਼ਟ ਪੁਸ਼ਟ ਹੋਣ, ਪੰਜਾਬੀ ਪੜ੍ਹਨ ਅਤੇ ਪੰਜਾਬੀ ਪੜ੍ਹਾਉਣ ਵਾਸਤੇ ਜੋ ਹੈ ਮਹਾਰਾਜ ਨੇ ਉਪਰਾਲਾ ਕਰਕੇ ਇੱਕ ਜੋ ਹੈ ਬੜੀ ਹੀ ਉੱਚੀ ਸੁੱਚੀ ਬੋਲੀ ਪੈਂਤੀ ਅੱਖਰੀ ਤਿਆਰ ਕੀਤੀ। ਅੱਜ ਅਸੀਂ ਪੈਂਤੀ ਅੱਖਰੀ ਸਾਰੇ ਪੜ੍ਹਦੇ ਹਾਂ। ਸੋ ਆਪ ਸੰਗਤਾਂ ਨੂੰ ਐਸੇ ਮਹਾਨ ਸਤਿਗੁਰੂ ਨੂੰ ਯਾਦ ਕਰਦਿਆਂ ਹੋਇਆਂ ਬਹੁਤ ਭਾਰੀ ਆਤਿਸ਼ਬਾਜ਼ੀ ਹੋ ਰਹੀ ਹੈ, ਦੀਪਮਾਲਾ ਹੋਈ ਹੋਈ ਹੈ ਤੇ ਗੁਰੂ ਕੈ ਸੰਗਤਾਂ ਪਹੁੰਚ ਰਹੀਆਂ ਹਨ। ਆਪ ਸਮੂਹ ਸੰਗਤਾਂ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਮਨਾਉਂਦਿਆਂ ਆਪ ਜੀ ਨੂੰ ਸਤਿਗੁਰੂ ਕਿਰਪਾ ਕਰਨ, ਘਰਾਂ 'ਚ ਖੁਸ਼ੀਆਂ ਬਖਸ਼ਣ ਅਤੇ ਆਪ ਨੂੰ ਸੇਵਾ ਸਿਮਰਨ ਦਾਤ ਬਖਸ਼ਣ। ਰਾਤ ਦਿਨ ਅਸੀਂ ਜੋ ਹੈ ਗੁਰੂ ਕਾ ਜਾਪ ਕਰਦੇ ਹੋਏ ਜੀਵਨ ਸਫਲਾ ਕਰ ਸਕੀਏ। ਇਹੋ ਹੀ ਉਪਦੇਸ਼ ਹੈ ਗੁਰੂ ਘਰ ਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਜੀ।